ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਿੱਚ ਅਸੀਂ ਇਕੱਲੇ ਸ਼ਡਿਊਲਡ ਕਾਸਟ ਘਰਾਣਿਆਂ ਦੀ ਲੜਾਈ ਨਹੀਂ ਲੜ ਰਹੇ। ਸਮੁੱਚੇ ਪੰਜਾਬ ਦੇ ਵਿੱਚ 1972 ਦਾ ਜਿਹੜਾ ਲੈਂਡ ਸੀਲਿੰਗ ਐਕਟ ਹੈ, ਉਹਦੀ ਡੈਫੀਨੇਸ਼ਨ ਇਹ ਹੈ ਕਿ 17.5 ਏਕੜ ਇੱਕ ਪੰਜਾਬ ਦਾ ਨਾਗਰਿਕ ਜ਼ਮੀਨ ਰੱਖ ਸਕਦਾ, ਕਾਨੂੰਨਨ ਅਧਿਕਾਰ ਹੈ ਉਹ। ਪਰ ਹੋ ਉਲਟ ਰਿਹਾ। ਸਾਡੀ 85% ਆਬਾਦੀ, ਜਿਹਦੇ ਵਿੱਚ ਜੱਟ ਸਿੱਖ, ਬ੍ਰਾਹਮਣ, ਪੰਡਤ ਜਾਂ ਹੋਰ ਕੌਮਾਂ ਜਿੰਨੀਆਂ ਵੀ ਪੰਜਾਬ 'ਚ ਰਹਿੰਦੀਆਂ, ਉਹ ਸਾਰੀਆਂ ਇਸ ਸੂਚੀ 'ਚ ਆਉਂਦੀਆਂ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ।